ਸਾਹਿਬਾ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੇਰਾ। ਵਾਹਿਗੁਰੂ, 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 ਵਾਹਿਗੁਰੂ ਸਾਹਿਬ ਜੀਓ। ਕੀਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ, ਤਾ ਕਉ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਉਹ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਉਹ ਸਹਾਇ। ਦਸੋਂ ਪਾਤਸ਼ਾਹਾਂ ਦੀ ਆਤਮ ਸਰੂਪ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਉਪਦੇਸ਼ ਕਾ ਧਿਆਨ ਧਰ ਕੇ ਸਾਧ ਸੰਗਤ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਤਪੀਆਂ, ਜਪੀਆਂ, ਗੁਰ ਚਰਨ ਜਿਨ੍ਹਾਂ ਨਾਮ ਜਸ ਕਾ ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ ਦੇਖ ਕੇ ਡਟ ਕੀਤਾ ਤੁਝਾਂ ਪੈਰਾ ਸਦਾਰੇ ਪੁੱਤ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਨੇ ਧਰਮ ਲਈ ਸੀਸ ਦਿੱਤੇ, ਚਰਖਿਆਂ ਚੜ੍ਹੇ, ਬੰਦ ਬੰਦ ਕਟਵਾਏ, ਗੁਰਦੁਆਰੇ ਸੁਧਾਰ ਕੁਰਬਾਨੀਆਂ ਦਿੱਤੀਆਂ, ਟੁੱਟੀਆਂ ਗੰਢਾਈਆਂ, ਸਿੱਖੀ ਸਿਰ ਕੇਸਾਂ ਸਵਾਸਾਂ ਸੰਗ ਨਿਭਾਇਆ। ਤਿੰਨਾਂ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਭੁਜੰਗੀਆਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਥ ਮੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ। ਚਿੱਤ ਆਵੈ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਹੈ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਬਖਸ਼ੋ ਜੀ ਆਪਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਕਾਲ ਦਾਨ, ਵਿਵੇਕ ਦਾਨ, ਝੂਠਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ। ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਹੇ ਅਕਾਲ ਪੁਰਖ ਮਿਹਰਬਾਨ ਸਤਿਗੁਰ ਸੱਚੇ ਪਾਤਸ਼ਾਹ, ਅਕਾਲ ਪੁਰਖ ਵਾਹਿਗੁਰੂ ਜੀਓ, ਆਪਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋ ਵੀ ਹੈ ਪਾਤਸ਼ਾਹ ਜੀ, ਪਿੰਡ ਦੇ ਮੁਖੀ ਸਰਪੰਚ ਸਾਹਿਬ ਗੁਰਜੀਤ ਕੌਰ ਜੀ ਪਾਤਸ਼ਾਹ, ਇਹ ਅੱਜ ਆਪਣੇ ਦੂਜਾ ਕਾਰਜ ਕਰਨ ਲੱਗੇ ਹਨ। ਪਹਿਲਾਂ ਬੋਰਡ ਲਾਇਆ ਵਾਟਰ ਬਾਕਸ ਦੇ ਉੱਤੇ, ਦੂਜਾ ਨਵਾਂ ਅੱਡੇ ਦੇ ਉੱਤੇ ਅੱਡਾ ਤਿਆਰ ਕਰਵਾਉਣਾ ਹੈ, ਅੱਡੇ ਦੀ ਨੀਂਹ ਰੱਖਣੀ ਹੈ ਪਾਤਸ਼ਾਹ ਜੀ। ਉਹ ਭਾਈ ਸੁਰਿੰਦਰ ਸਿੰਘ ਬਿੱਟੂ ਵੀ ਹਾਜ਼ਰ ਸਨ, ਪੰਚਾਇਤ ਮੈਂਬਰ ਵੀ ਹਾਜ਼ਰ ਸਨ, ਨਗਰ ਨਿਵਾਸੀ ਸੰਗਤਾਂ ਵੀ ਹਾਜ਼ਰ ਪਾਤਸ਼ਾਹ, ਮਿਸਤਰੀ ਸਾਹਿਬ ਵੀ ਹਾਜ਼ਰ ਹਨ, ਸਾਰੀਆਂ ਸੰਗਤਾਂ ਹਾਜ਼ਰ ਪਾਤਸ਼ਾਹ। ਇਹ ਮਹਾਨ ਕਾਰਜ ਆਪ ਨੇ ਅੰਗ ਸੰਗ ਸਹਾਇਤਾ ਹੋ ਕੇ ਸੰਪੂਰਨ ਕਰਾਉਣ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣਾ, ਮੁਖੀ ਬੰਦਿਆਂ ਤੋਂ ਸ਼ੁਭ ਕਾਰਜ ਕਰਾਉਣੇ ਪਾਤਸ਼ਾਹ ਜੀ। ਉਹ ਪਿੰਡ ਦੀ ਉੱਨਤੀ ਤਰੱਕੀ ਵਾਸਤੇ ਕਾਰਜ ਕਰਨ ਦੇ ਵਿੱਚ ਆਪ ਨੇ ਯੋਗਦਾਨ ਪਾਉਣਾ ਸਰਪੰਚ ਸਾਹਿਬ ਦਾ, ਭਾਈ ਸੁਰਿੰਦਰ ਸਿੰਘ ਬਿੱਟੂ ਦਾ, ਚੇਅਰਮੈਨ ਦਾ, ਪੰਚਾਇਤ ਮੈਂਬਰਾਂ ਦਾ ਤੇ ਹੋਰ ਸਾਰੇ ਸੱਜਣਾਂ ਦਾ ਪਾਤਸ਼ਾਹ ਜੀ, ਐਸੇ ਹੋਏ ਮਿਸਤਰੀ ਹਾਜ਼ਰ ਹੈ। ਆਗਿਆ ਕਰੋ, ਇੱਟ ਰੱਖਣ ਦੀ ਆਗਿਆ ਬਖਸ਼ੋ, ਇਜਾਜ਼ਤ ਬਖਸ਼ੋ, ਇਸ ਖੁਸ਼ੀਆਂ ਦੇ ਵਾਸਤੇ ਬੁਲਾਣੇ ਦਾ ਪ੍ਰਸਾਦ ਹਾਜ਼ਰ ਆ। ਪਹਿਲਾਂ ਆਪ ਪ੍ਰਵਾਨ ਕਰੋ ਪ੍ਰਸਾਦ, ਸੰਗਤ ਵਰਤਾਉਣ ਦੀ ਆਗਿਆ ਬਖਸ਼ਣੀ, ਸ਼ੁਭ ਕਾਰਜ ਕਰਨੇ, ਚੜ੍ਹਦੀਆਂ ਕਲਾਂ ਵਿੱਚ ਰੱਖਣਾ। ਇਸ ਜੀ ਕੀ ਅਰਦਾਸ ਆਪ ਜੀ ਦੇ ਚਰਨਾਂ ਕਮਲਾਂ ਦੇ ਪਾਸ, ਸਮੂਹ ਨਗਰ ਨਿਵਾਸੀ, ਸਰਪੰਚ ਸਾਹਿਬ, ਚੇਅਰਮੈਨ ਸਾਹਿਬ ਤੇ ਨਗਰ ਨਿਵਾਸੀਆਂ ਦੀ ਅਰਦਾਸ ਮਨਜ਼ੂਰ ਕਰਨੀ ਪਾਤਸ਼ਾਹ, ਚੜ੍ਹਦੀਆਂ ਕਲਾਂ ਵਿੱਚ ਰੱਖਣਾ। ਸੇਈ ਪਿਆਰੇ ਮੇਲੋ ਜਿਨ੍ਹਾਂ ਮੇਰੇ ਤੇ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਸਰਬੱਤ ਦਾ ਭਲਾ।
ਇੱਧਰ ਦੇਖਿਓ ਜੀ, ਇੱਕ ਫੋਟੋ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਖਿਓ ਜੀ, ਇੱਕ ਮਿੰਟ ਖੜੇ ਹੋਣਾ।
ਸਰਪੰਚ ਸਾਹਿਬ।
ਲਾਓ, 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 ਲਾਓ।